ਪਿਛਲੇ 24 ਘੰਟਿਆਂ 'ਚ ਆਪਾਂ ਜਿਹੜੇ ਸਬ ਡਿਵੀਜ਼ਨ ਸਿਟੀ 'ਚ ਦੋ ਮੁਕੱਦਮੇ ਅੰਡਰ NDPS act ਦਰਜ ਕੀਤੇ ਆ। ਇਹ ਦੋਨੋਂ ਦੋਸ਼ੀਆਂ ਕੋਲੋਂ ਤਕਰੀਬਨ 25 ਗ੍ਰਾਮ ਹੈਰੋਇਨ, 9500 ਰੁਪਇਆ ਡਰੱਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ HP 979898 ਰੰਗ ਚਿੱਟਾ ਜਿਹੜੀ ਹੈ, ਇਹ ਇਹਨਾਂ ਤੋਂ ਬਰਾਮਦ ਹੋਈ ਹੈ ਤੇ ਇਹਨਾਂ ਦੀ ਅਰੈਸਟ ਪਈ ਹੈ ਜੀ। ਮੁਨਸ਼ੀ ਕੁਮਾਰ ਉਰਫ ਮਨੀ, ਪੁੱਤਰ ਦਰਬਾਰੀ ਲਾਲ, ਵਾਸੀ ਕੱਚੇ ਕੁਆਟਰ ਮਾਡਲ ਟਾਊਨ, ਇਹ ਡਿਵੀਜ਼ਨ ਨੰਬਰ 2 ਦਾ ਹੀ ਰਹਿਣ ਵਾਲਾ। ਇਹਦੇ ਵੀ ਕਾਫੀ ਜ਼ਿਆਦਾ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਓਪਨਲੀ ਇਹਦੀ ਸ਼ਿਕਾਇਤ ਵੀ ਕੀਤੀ ਹੈ ਤੇ ਮਨੀ ਦੀ ਕਿ ਇਹ ਕਾਫੀ ਜਿਹੜਾ ਇਹ ਕੰਮ ਕਰ ਰਿਹਾ, ਤੇ ਇਹਨੂੰ ਅੱਜ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ। ਤੇ ਟੋਟਲ ਸਿਟੀ ਸਬ ਡਿਵੀਜ਼ਨ 'ਚ ਪਿਛਲੇ 24 ਘੰਟਿਆਂ 'ਚ ਤਿੰਨ ਬੰਦਿਆਂ ਦੀ ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਆ ਉਹ ਰਜਿਸਟਰ ਹੋਏ ਆ। ਤੇ ਇਸ ਤੋਂ ਇਲਾਵਾ ਜਿਹੜੇ ਪੈਡਲਰਸ ਆ, ਅਗੇਨ ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੂੰਗਾ ਕਿ ਵੀ ਇਹ ਜਿਹੜਾ ਕੰਮ ਹੈ ਛੱਡ ਦਿਓ। ਅਗਰ ਤੁਸੀਂ ਸੋਚੋਗੇ ਕਿ ਵੀ ਆਪਾਂ ਕਰਨਾ ਹੈ ਤਾਂ ਫਿਰ ਤੁਸੀਂ ਦੇਖੀ ਰਹੋ। ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਚੱਲੀ ਹੈ, ਉਹਦੇ ਵਿੱਚ ਆਪਾਂ ਲਗਾਤਾਰ ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਲੱਗੇ ਹੋਏ ਬੰਦੇ ਆ, ਪੈਡਲਰਸ ਆ, ਸਮਗਲਰਸ ਆ, ਉਹਨਾਂ ਤੇ ਪਠਾਨਕੋਟ ਡਿਸਟ੍ਰਿਕਟ 'ਚ ਲਗਾਤਾਰ ਹੀ FIRs lodge ਕਰ ਰਹੇ ਹਾਂ। ਇਸੇ ਦੀ ਕੜੀ 'ਚ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਕਿ ਪਿਛਲੇ 24 ਘੰਟਿਆਂ 'ਚ ਆਪਾਂ ਜਿਹੜੇ ਸਬ ਡਿਵੀਜ਼ਨ ਸਿਟੀ 'ਚ ਦੋ ਮੁਕੱਦਮੇ ਅੰਡਰ NDPS act ਦਰਜ ਕੀਤੇ ਆ। ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਪਠਾਨਕੋਟ 'ਚ FIR number 33 under section 21B, 27A, 6185 NDPS act, ਇਹਦੇ 'ਚ ਦੋ ਜਿਹੜੇ ਦੋਸ਼ੀ ਹੈ ਉਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ ਤੇ ਉਹਨਾਂ ਦੀ ਅਰੈਸਟ ਪਈ ਹੈ। ਇੱਕ ਦਾ ਨਾਮ ਹੈ ਜੀ ਸਤਪਾਲ ਪੁੱਤਰ ਪੂਰਨ ਚੰਦ, ਵਾਸੀ ਨਰਾਇਣ ਚੱਕ, ਨੰਗਲਭੂਰ, ਪਠਾਨਕੋਟ। ਦੂਸਰਾ ਰੋਹਿਤ ਕੁਮਾਰ ਸੈਣੀ ਪੁੱਤਰ ਉਮਰ ਪ੍ਰਕਾਸ਼ ਸੈਣੀ, ਵਾਸੀ ਭਰਤ ਨਗਰ, ਕੱਚੇ ਕੁਆਟਰ ਨਜ਼ਦੀਕ ਦਸ਼ੀ ਦਸਾਮ। ਇਹ ਬੇਸਿਕਲੀ ਡਿਵੀਜ਼ਨ ਨੰਬਰ 2 ਦਾ ਹੀ ਰਹਿਣ ਵਾਲਾ। ਇਹ ਦੋਨੋਂ ਦੋਸ਼ੀਆਂ ਕੋਲੋਂ ਤਕਰੀਬਨ 25 ਗ੍ਰਾਮ ਹੈਰੋਇਨ, 9500 ਰੁਪਇਆ ਡਰੱਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ HP 979898 ਰੰਗ ਚਿੱਟਾ ਜਿਹੜੀ ਹੈ, ਇਹ ਇਹਨਾਂ ਤੋਂ ਬਰਾਮਦ ਹੋਈ ਹੈ ਤੇ ਇਹਨਾਂ ਦੀ ਅਰੈਸਟ ਪਈ ਹੈ ਜੀ। ਉਹਦੇ ਬਾਅਦ ਜਿਹੜਾ ਦੂਸਰਾ ਮੁਕੱਦਮਾ ਆਪਾਂ ਦਿੱਤਾ, ਉਹ ਪੁਲਿਸ ਸਟੇਸ਼ਨ ਮਾਮੂਨ ਕੈਂਟ 'ਚ ਦਿੱਤਾ ਜੀ। FIR number 34 ਅੰਡਰ ਸੈਕਸ਼ਨ 2127B, 6185 NDPS act. ਇਹ ਜਿਹੜਾ ਮੁਕੱਦਮਾ ਆਪਾਂ ਦਿੱਤਾ ਮੁਨਸ਼ੀ ਕੁਮਾਰ ਉਰਫ ਮਨੀ, ਪੁੱਤਰ ਦਰਬਾਰੀ ਲਾਲ, ਵਾਸੀ ਕੱਚੇ ਕੁਆਟਰ ਮਾਡਲ ਟਾਊਨ, ਇਹ ਡਿਵੀਜ਼ਨ ਨੰਬਰ 2 ਦਾ ਹੀ ਰਹਿਣ ਵਾਲਾ। ਇਹਦੇ ਵੀ ਕਾਫੀ ਜ਼ਿਆਦਾ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਓਪਨਲੀ ਇਹਦੀ ਸ਼ਿਕਾਇਤ ਵੀ ਕੀਤੀ ਹੈ ਇਹ ਮਨੀ ਦੀ ਕਿ ਇਹ ਕਾਫੀ ਜਿਹੜਾ ਇਹ ਕੰਮ ਕਰ ਰਿਹਾ, ਤੇ ਇਹਨੂੰ ਅੱਜ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ। ਇਹਦੇ ਕੋਲੋਂ 20 ਗ੍ਰਾਮ ਹੈਰੋਇਨ, 10,000 ਰੁਪਇਆ ਡਰੱਗ ਮਨੀ ਅਤੇ ਐਕਟਿਵਾ ਸਕੂਟੀ ਨੰਬਰ PB 35 AF 9065 ਇਹ ਬਰਾਮਦ ਹੋਈ ਹੈ। ਤੇ ਟੋਟਲ ਸਿਟੀ ਸਬ ਡਿਵੀਜ਼ਨ 'ਚ ਪਿਛਲੇ 24 ਘੰਟਿਆਂ 'ਚ ਤਿੰਨ ਬੰਦਿਆਂ ਦੀ ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਉਹ ਰਜਿਸਟਰ ਹੋਏ ਆ। ਤੇ ਇਹਦੇ 'ਚ ਮੈਂ ਦੁਬਾਰਾ ਉਹੀ ਗੱਲ ਕਹਿਣਾ ਚਾਹੂੰਗਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਲਗਾਤਾਰ ਹੀ ਜਿਹੜੇ ਡਰੱਗ ਪੈਡਲਰਸ ਹੈ, ਉਹਨਾਂ ਦੇ ਖਿਲਾਫ ਡੇਲੀ ਬੇਸ 'ਤੇ ਆਪਾਂ ਐਕਸ਼ਨ ਕਰ ਰਹੇ ਹਾਂ। ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਵੀ ਆਪਾਂ ਇੱਕ ਜਿਹੜਾ ਲੜਕਾ ਰਾਊਂਡ ਅਪ ਕੀਤਾ ਵਿਦ ਰਿਕਵਰੀ, ਉਹਦੇ ਖਿਲਾਫ ਵੀ ਆਪਾਂ ਜਿਹੜਾ ਪਰਚਾ ਦੇਵਾਂਗੇ। ਤੇ ਡੇਲੀ ਬੇਸ 'ਤੇ ਆਪਾਂ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਰੇਡਸ ਕਰ ਰਹੇ ਹਾਂ ਤੇ ਇਹਨਾਂ ਦੇ ਐਕਸ਼ਨ ਕਰ ਰਹੇ ਹਾਂ, ਇਹਨਾਂ ਦੀ ਅਰੈਸਟਾਂ ਪਾ ਰਹੇ ਹਾਂ, ਰਿਕਵਰੀਆਂ ਕਰ ਰਹੇ ਹਾਂ। ਡਰੱਗ ਮਨੀ ਵੀ ਇਹ 'ਚ ਬਰਾਮਦ ਹੋ ਰਹੀ ਹੈ। ਗੱਡੀਆਂ ਤੁਸੀਂ ਦੇਖ ਰਹੇ ਹੋ, ਇਨੋਵਾ ਮਿਲੀ ਹੈ, ਉਹਦੇ ਬਾਅਦ ਜਿਹੜੀ ਇੱਕ ਸਕੂਟੀ ਮਿਲੀ ਹੈ। ਤੇ ਇਸ ਤਰੀਕੇ ਨਾਲ ਆਪਾਂ ਲਗਾਤਾਰ ਹੀ ਜਿਹੜੇ ਪੈਡਲਰਸ ਦੇ ਖਿਲਾਫ ਪਠਾਨਕੋਟ 'ਚ ਐਕਸ਼ਨ ਕਰ ਰਹੇ ਹਾਂ। ਇਹ ਐਕਸ਼ਨ ਅੱਗੇ ਵੀ ਜਾਰੀ ਰਹੇਗਾ। ਤੇ ਮੇਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਅੱਗੇ ਆਓ, ਸਾਨੂੰ ਇਨਫੋਰਮੇਸ਼ਨ ਦਿਓ ਤੇ ਆਪਾਂ ਇਹ ਜਿਹੜੇ ਪੈਡਲਰਸ ਆ, ਇਹਨਾਂ ਦੇ ਖਿਲਾਫ ਡੇਲੀ ਬੇਸ 'ਤੇ ਐਕਸ਼ਨ ਕਰੀਏ ਤਾਂ ਕਿ ਜਿਹੜੀ ਇਹ ਡਰੱਗਸ ਦੀ ਜਿਹੜੀ ਫਲੋ ਹੈ, ਡਿਮਾਂਡ ਹੈ, ਸਪਲਾਈ ਹੈ, ਉਹ ਰੁਕ ਸਕੇ ਤੇ ਜਿਹੜੇ ਆਪਣੇ ਬੱਚੇ ਆ ਉਹ ਬਚ ਸਕਣ। ਤੇ ਇਸ ਤੋਂ ਇਲਾਵਾ ਜਿਹੜੇ ਪੈਡਲਰਸ ਆ, ਅਗੇਨ ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੂੰਗਾ ਕਿ ਵੀ ਇਹ ਜਿਹੜਾ ਕੰਮ ਹੈ ਛੱਡ ਦਿਓ। ਅਗਰ ਤੁਸੀਂ ਸੋਚੋਗੇ ਕਿ ਵੀ ਆਪਾਂ ਕਰਨਾ ਤਾਂ ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਡੇਲੀ ਬੇਸ 'ਤੇ ਆਪਾਂ ਪਠਾਨਕੋਟ ਜ਼ਿਲ੍ਹੇ 'ਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਪਰਚੇ ਹੋ ਰਹੇ ਆ, ਉਹ ਇਹਨਾਂ ਦੇ ਖਿਲਾਫ ਹੀ ਹੋ ਰਹੇ ਆ ਜਿਹੜੇ ਵੇਚ ਰਹੇ।
ਨਵੇਂ ਨੇ ਜਾਂ ਪਹਿਲਾਂ ਵੀ ਕੋਈ ਡਰੱਗ ਕੇਸ ਇਹਨਾਂ ਦੇ ਰਿਲੇਟਡ ਹੈਗੇ ਨੇ?
ਜੀ, ਇਹਨਾਂ ਦਾ ਆਪਾਂ ਵੈਸੇ ਚੈੱਕ ਕਰ ਰਹੇ ਹਾਂ ਡਿਟੇਲਸ ਕਿ ਵੀ ਇਹਨਾਂ ਦੇ ਖਿਲਾਫ ਪਾਸਟ ਕ੍ਰਿਮੀਨਲ ਰਿਕਾਰਡ ਕੀ ਹੈ। ਵੈਸੇ ਇਹਨਾਂ ਚੋਂ ਜਿਹੜਾ ਇੱਕ ਲੜਕਾ, ਉਹਦਾ ਤਾਂ ਮੈਨੂੰ ਲੱਗਦਾ ਪਾਸਟ ਕ੍ਰਿਮੀਨਲ ਰਿਕਾਰਡ ਹੋਊਗਾ, ਬਟ ਫਿਰ ਵੀ ਹਾਲੇ ਆਪਣੇ ਕੋਲ ਰਿਕਾਰਡ ਨਹੀਂ ਆਇਆ ਤੇ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ।